ਸਾਰਿਆਂ ਨਾਲੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਜ਼ਿਲ੍ਹਾ ਜਿਹੜੀ ਟੀਮ ਆ, ਅੱਜ ਇੱਥੇ ਟੋਲ ਪਲਾਜ਼ੇ ਤੇ ਚੌਂਕੀ ਮਾਨ ਤੇ ਪਹੁੰਚੇ ਆ, ਜਿਹੜਾ ਕਿ ਬਖਤੌਰ ਸਿੰਘ ਜੈਤਵਾਲ ਦੇ ਪੈਸੇ ਸੀ, ਉਹ ਪੈਸੇ ਜਿਹੜੇ ਇਹਨਾਂ ਤਿੰਨ ਚਾਰ ਵਾਰੀ ਹੋ ਚੁੱਕੇ ਆ। ਜਿਹੜੀਆਂ ਜਦੋਂ ਦੀ ਏਡੀਸੀ ਸਾਹਿਬ ਨਾਲ ਮੀਟਿੰਗ ਹੋਈ ਆ, ਉਸ ਤੋਂ ਬਾਅਦ ਤੀਜੀ ਵਾਰੀ ਜਿਹੜੇ ਪੈਸੇ ਆ ਉਹ ਆ ਚੁੱਕੇ ਆ। ਜਿਹੜੀ ਸਾਨੂੰ ਉਹ ਕਿਸ਼ਤ ਮੰਨੇ ਸੀ, ਉਹ ਸਾਨੂੰ ਕਿਸ਼ਤ ਇੱਕ ਵੀ ਨਹੀਂ ਆਈ। ਜਿਹੜੀ ਕੋਈ ਗੱਲ ਆਈ ਸੀ ਵੀ ਦਸ ਪੰਜ ਵਾਲੀ, ਸਾਨੂੰ ਇੱਕ ਰੁਪਈਆ ਵੀ ਉਸ ਕਿਸ਼ਤ ਦੇ ਵਿੱਚੋਂ ਨਹੀਂ ਆਇਆ, ਜਿਹਦਾ ਕਰਕੇ ਅੱਜ ਅਸੀਂ ਏਡੀਸੀ ਸਾਹਿਬ ਨੂੰ ਮਿਲ ਕੇ ਆਏ ਆ ਤੇ ਨਾਲ ਚੇਤਾਵਨੀ ਦੇ ਕੇ ਆਏ ਆ ਵੀ ਬਾਰਾਂ ਤਰੀਕ ਨੂੰ ਜਿਹੜਾ ਇਹ ਟੋਲ ਪਲਾਜ਼ਾ ਉਹ ਫ੍ਰੀ ਕੀਤਾ ਜਾਊਗਾ। ਜਿਹੜੇ ਕਿਸਾਨ ਜਿੰਨਾ ਚਿਰ ਬਖਤੌਰ ਸਿੰਘ ਦੇ ਪੈਸੇ ਨਹੀਂ ਮਿਲਦੇ, ਉਨਾ ਚਿਰ ਇਹ ਟੋਲ ਪਲਾਜ਼ਾ ਨਹੀਂ ਚੱਲਣ ਦਿਆਂਗੇ, ਫ੍ਰੀ ਰੱਖਾਂਗੇ। ਕਿਉਂਕਿ ਜਿਹੜੀਆਂ ਸਰਕਾਰਾਂ ਤੇ ਜਿਹੜੇ ਇਹ ਕਾਰਪੋਰੇਟ ਘਰਾਣੇ ਆ, ਇਹ ਕਿਸਾਨਾਂ ਮਜ਼ਦੂਰਾਂ ਨਾਲ ਮਜ਼ਾਕ ਕਰਦੇ ਨੇ। ਜਿਹੜਾ ਡੇਹਲੋਂ ਵਾਲੇ ਟੂਲ ਪਲਾਜ਼ੇ ਦੀ ਗੱਲ ਕਰੀਏ, ਉਹਦੇ ਉੱਤੇ ਕੱਲ੍ਹ ਇੱਕ ਨਿਹਾਲ ਸਿੰਘ ਵਾਲੇ ਦੀ ਗੱਡੀ ਘਰੇ ਖੜੀ ਸੀ, ਜਿਹਦਾ ਉਹਨਾਂ ਨੇ ਟੂਲ ਕੱਟਿਆ। ਜਦੋਂ ਟੂਲ ਦੀ ਪਰਚੀ ਉਸ ਕਿਸਾਨ ਦੇ ਖਾਤੇ ਦੇ ਵਿੱਚੋਂ ਪੈਸੇ ਕੱਟੇ ਗਏ, ਤਾਂ ਉਦੋਂ ਉਹਨੂੰ ਪੁੱਛਿਆ ਗਿਆ ਟੂਲ ਵਾਲਿਆਂ ਨੂੰ ਮਗਰੇ ਹੀ ਫੋਨ ਲਾ ਕੇ ਵੀ ਸਾਡੀ ਗੱਡੀ ਟੂਲ ਪਲਾਜ਼ੇ ਤੇ ਨਹੀਂ ਆਈ ਤੇ ਤੁਸੀਂ ਜਿਹੜਾ ਦੋ ਸੌ ਵੀਹ ਰੁਪਈਆ ਉਹਦੇ ਕੱਟਿਆ, ਉਹ ਕਿਹੜੇ ਵਿਸ਼ੇ ਤੇ ਕੱਟਿਆ? ਤੇ ਉਹ ਕਹਿੰਦੇ ਸਾਥੋਂ ਸੌਰੀ, ਸਾਥੋਂ ਗਲਤੀ ਹੋ ਗਈ, ਅਸੀਂ ਤਾਂ ਡਬਲਯੂ ਦੀ ਥਾਂ ਤੇ ਵੀਹ ਭਰਤੀ ਫਲਾਨਾ ਕਰਤਾ। ਕਿਸਾਨ ਭਰਾਵੋ, ਉੱਠ ਖੜੋ, ਜਾਗ ਖੜੋ। ਜੇ ਤੁਸੀਂ ਕਹੋ ਗੱਡੀਆਂ ਟੂਲ ਪਲਾਜ਼ੇ ਤੇ ਆ ਕੇ ਟੂਲ ਪਰਚੀ ਕੱਟੀ ਜਾਣੀ ਹੈ, ਨਹੀਂ, ਇਹ ਤੁਹਾਡੇ ਘਰੇ ਹੀ ਵੜ ਗਏ, ਚੁੱਲ੍ਹਿਆਂ ਤੇ ਜਾ ਵੜੇ, ਤੁਹਾਨੂੰ ਇਸੇ ਤਰ੍ਹਾਂ ਇਹਨਾਂ ਨੇ ਲੁੱਟਣਾ, ਕੁੱਟਣਾ। ਇਸ ਕਰਕੇ ਸਾਰੇ ਭਰਾਵਾਂ ਨੂੰ ਅਪੀਲ ਕਰਦੇ ਹਾਂ ਵੀ ਬਾਰਾਂ ਤਰੀਕ ਨੂੰ ਗਿਆਰਾਂ ਵਜੇ ਨੂੰ ਹੁਮ ਆ ਕੇ ਵੱਡੀ ਲਾਮਬੰਦੀ ਦੇ ਨਾਲ ਇਸ ਟੂਲ ਪਲਾਜ਼ੇ ਤੇ ਆ ਜਾਓ। ਜਿੰਨੇ ਦਿਨ ਆਪਣਾ ਕੋਈ ਮਿਲਦਾ ਨਹੀਂ ਸਮਝੌਤਾ, ਓਨੇ ਦਿਨ ਇਹ ਫ੍ਰੀ ਰੱਖਾਂਗੇ, ਭਾਵੇਂ ਦੀ ਮਹੀਨਾ ਰੱਖਣਾ ਪੈ ਚੌਂਕੀ ਮਾਨ ਵਾਲਾ ਟੋਲ ਪਲਾਜ਼ਾ।
ਚੌਂਕੀ ਮਾਨ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।